ਜਲਾਲਾਬਾਦ ਦੇ ਖੇਡ ਸਟੇਡੀਅਮ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਪਹੁੰਚੇ, ਜਿੱਥੇ ਉਹਨਾਂ ਵੱਲੋਂ ਖੇਡਾਂ ਵਿੱਚ ਹਿੱਸਾ ਲੈਣ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵਿਧਾਇਕ ਗੋਲਡੀ ਕੰਬੋਜ ਨੇ ਕਿਹਾ ਕਿ ਬੱਚਿਆਂ ਨੂੰ ਨਸ਼ੇ ਛੱਡ ਖੇਡਾਂ ਵਾਲੇ ਪਾਸੇ ਲੱਗਣਾ ਚਾਹੀਦਾ ਹੈ। ਇਸ ਮੌਕੇ ਖੇਡ ਸਟੇਡੀਅਮ ਦੇ ਚੇਅਰਮੈਨ ਅੰਕਿਤ ਕਟਾਰੀਆ ਵੱਲੋਂ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ ਗਿਆ।
ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਖੇਡਾਂ ਨੂੰ ਦੁਬਾਰਾ ਜਿਉਂਦੇ ਕਰਦਿਆਂ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਇਹ ਉਪਰਾਲਾ ਕਰਿਆ। ਔਰ ਅੱਜ ਬਲਾਕ ਲੈਵਲ ਤੋਂ, ਸਕੂਲਾਂ ਦੇ ਬੱਚਿਆਂ ਲੈਵਲ ਤੋਂ, ਬੱਚਿਆਂ ਦੇ ਸਕੂਲ ਟਾਈਮ ਤੋਂ ਹੀ ਜੇ ਅਗਰ ਖੇਡਾਂ ਨਾਲ ਜੁੜ ਜਾਣਗੇ ਤਾਂ ਸ਼ਾਇਦ ਮੈਂ ਸਮਝਦਾ ਸਾਨੂੰ ਨਸ਼ੇ ਤੋਂ ਸਭ ਤੋਂ ਵੱਡੀ ਨਿਜਾਤ ਮਿਲੇਗੀ ਔਰ ਫਿਜ਼ੀਕਲੀ ਐਕਟੀਵਿਟੀ ਜਿਹੜੀ ਅੱਜਕੱਲ੍ਹ ਬਹੁਤ ਘੱਟ ਹੈ, ਉਹ ਹੋਏਗੀ। ਔਰ ਥਰਡ, ਬੱਚਿਆਂ ਨੂੰ ਕੰਪੀਟੀਸ਼ਨ 'ਚ ਬਹੁਤ ਬੈਨੀਫਿਟ ਮਿਲੇਗਾ ਜਿਹੜਾ ਬੱਚਾ ਸਪੋਰਟਸ ਹੁੰਦਾ। ਸੋ ਆਵਦੇ ਪੰਜਾਬ ਨੂੰ ਦੁਬਾਰਾ ਬਚਾਉਣ ਲਈ, ਅੱਗੇ ਲਿਆਉਣ ਲਈ ਇਹ ਉਪਰਾਲਾ ਹੋਇਆ। ਸੋ ਮੈਂ ਇੱਕ ਵਾਰੀ ਫੇਰ ਸਾਰੀ ਅ, ਪੰਜਾਬ ਸਰਕਾਰ ਦਾ ਔਰ ਆਪਦੇ ਜਲਾਲਾਬਾਦ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਇਹ ਜੋ ਖੇਡਾਂ ਹੋ ਰਹੀਆਂ ਨੇ, ਕਿੰਨੇ ਕਿੰਨੇ ਸਮੇਂ ਬਾਅਦ ਇਹ ਉਪਰਾਲਾ?
ਇਹ ਹਰ ਸਾਲ ਖੇਡਾਂ ਵਤਨ ਪੰਜਾਬ ਸੈਸ਼ਨ ਤਿੰਨ ਹੈ, ਤੀਜਾ ਸਾਲ ਹੈ। ਸੋ ਜਿਵੇਂ ਸਰਕਾਰ ਦਾ ਵੀ ਤੀਜਾ ਸਾਲ ਹੈ, ਸੋ ਪੰਜ ਸਾਲ, ਪੂਰੇ ਪੰਜ ਸਾਲਾਂ 'ਚ ਪੰਜ ਖੇਡਾਂ ਵਤਨ ਪੰਜਾਬ ਦੀ ਟਰਮ ਆਏਗੀ। ਸੋ ਇਸੇ ਤਰ੍ਹਾਂ ਹੀ ਆਵਦੇ ਪੰਜਾਬ ਨੂੰ, ਕਿਉਂਕਿ ਉਹਨਾਂ ਮੁੱਖ ਮੰਤਰੀ ਪੰਜਾਬ ਨੇ ਕਿਹਾ ਵੀ ਜਿਹੜਾ ਬੱਚਾ ਖੇਡਾਂ ਖੇਡਦਾ ਹੈ ਜਾਂ ਚੰਗੇ ਕੰਪੀਟੀਸ਼ਨ ਜਾਂਦਾ ਹੈ, ਉਹਨੂੰ ਐਡਵਾਂਸ ਪੇਮੈਂਟ ਵੀ ਦਿੱਤੀ ਜਾਊਗੀ ਤਾਂ ਕਿ ਉਹ ਆਵਦੀ ਐਕਟੀਵਿਟੀ ਚੰਗੀ ਤਰੀਕੇ ਨਾਲ, ਆਵਦੀ ਡਰੈਸ, ਆਵਦੇ ਸ਼ੂਜ਼, ਆਵਦੀ ਹੋਰ ਗੇਮ ਲਈ ਜਿਹੜਾ ਉਹਦਾ ਖਰਚਾ ਹੁੰਦਾ, ਉਹ ਪੂਰਾ ਆਪਦਾ ਕਰ ਸਕੇ।
ਇਸ ਤਰ੍ਹਾਂ ਨੌਜਵਾਨੀ ਨਸ਼ੇ ਵੱਲ ਜਾ ਰਹੀ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਵੋਗੇ?
ਬਿਲਕੁਲ, ਨੌਜਵਾਨਾਂ ਲਈ ਇੱਕੋ ਹੀ ਬੇਨਤੀ ਹੈ ਵੀ ਤੁਹਾਡੀ ਸਰਕਾਰ ਤੁਹਾਡੇ ਨਾਲ ਹੈ। ਆਪਾਂ ਨਸ਼ਿਆਂ ਤੋਂ ਬਾਹਰ ਆ ਕੇ ਅਸੀਂ ਜੋ ਤੁਹਾਡੀ ਹੈਲਪ ਕਰ ਸਕਦੇ ਹਾਂ, ਉਹ ਅਸੀਂ ਜ਼ਰੂਰ ਕਰਾਂਗੇ ਔਰ ਇਹ ਖੇਡਾਂ ਹੀ ਹੈ ਜਿਹੜੇ ਸਾਡੇ ਬੱਚੇ ਨੂੰ ਨਸ਼ੇ 'ਚ ਕਰ ਸਕਦੇ।
ਅੱਜ ਖੇਡ ਵਤਨ ਪੰਜਾਬ ਦਾ ਤੀਸਰਾ ਦਿਨ ਸੀ ਗੇਮਾਂ ਦਾ। ਮੈਂ ਐਮਐਲਏ ਸਾਹਿਬ ਦਾ, ਡੀਐਸਪੀ ਸਾਹਿਬ ਦਾ ਔਰ ਸਾਰੇ ਹੀ ਜਿੰਨੇ ਮੇਰੇ ਭਰਾ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜਾ ਕਿ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨ ਲਈ ਇੱਥੇ ਪਹੁੰਚੇ ਨੇ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਾਰੇ ਪੱਤਰਕਾਰ ਭਰਾਵਾਂ ਦਾ ਵੀ, ਜਿਹੜੇ ਇੱਕ ਫੋਨ ਤੇ ਇੱਥੇ ਬਸ ਸਾਰੇ ਪਹੁੰਚਦੇ ਨੇ।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਸਾਡੇ ਹਲਕੇ ਦੇ ਐਮਐਲਏ ਜਗਦੀਪ ਕੌਰ ਗੋਲਡੀ ਜੀ ਤੇ ਉਹਨਾਂ ਦੀ ਸਮੁੱਚੀ ਟੀਮ, ਇਸ ਸਟੇਡੀਅਮ ਦੇ ਚੇਅਰਮੈਨ ਅੰਕਿਤ ਕਟਾਰੀਆ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਵੱਲੋਂ ਇਹ ਪਿਛਲੇ ਤਿੰਨਾਂ ਦਿਨਾਂ ਤੋਂ ਪੰਜਾਬ ਦੇ ਵਿੱਚ ਜਿਹੜੀਆਂ ਖੇਡਾਂ ਹੋ ਰਹੀਆਂ ਨੇ, ਇੱਥੇ ਵੀ ਜਲਾਲਾਬਾਦ ਵਿਖੇ ਖੇਡਾਂ ਖੇਡੀਆਂ ਜਾ ਰਹੀਆਂ। ਮੈਂ ਇਹ ਹੀ ਬੇਨਤੀ ਕਰਨੀ ਚਾਹਾਂਗਾ ਕਿ ਪੰਜਾਬ ਸਰਕਾਰ ਬੜੀ ਸੁਹਿਰਦ ਹੈ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਵਾਸਤੇ। ਜਿਹੜੇ ਬੱਚੇ ਖੇਡਾਂ 'ਚ ਮੱਲਾਂ ਮਾਰਨਗੇ, ਉਹਨਾਂ ਨੂੰ ਨੌਕਰੀ 'ਚ ਵੀ ਪਹਿਲ ਦਿੱਤੀ ਜਾਏਗੀ ਔਰ ਉਹਨਾਂ ਦਾ ਪੂਰਾ ਖਿਆਲ ਵੀ ਰੱਖਿਆ ਜਾ, ਖਾਣ ਪੀਣ ਦਾ ਵੀ, ਹੋਰ ਵੀ ਸਹੂਲਤਾਂ ਦਿੱਤੀਆਂ ਜਾਣ। ਸੋ ਨਸ਼ਿਆਂ ਤੋਂ ਪਾਸਾ ਵੱਟਦੇ ਹੋਏ ਮੈਂ ਪ੍ਰੇਰਿਤ ਕਰਾਂਗਾ ਸਾਰੇ ਨੌਜਵਾਨਾਂ ਨੂੰ, ਕਿਰਪਾ ਕਰਕੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਜਿਹੜੀਆਂ ਨੇ ਉਹ ਬਹੁਤ ਜ਼ਰੂਰੀ ਨੇ, ਤਾਂ ਜੋ ਅਸੀਂ ਪੰਜਾਬ ਨੂੰ ਫਿਰ ਤੋਂ ਪੰਜਾਬ ਬਣਾ ਸਕੀਏ।